ਹਾਂਜੀ, ਸਤਿ ਸ਼੍ਰੀ ਅਕਾਲ ਜੀ। Chahal collection and Beutique ਤੇ ਸਾਰੀਆਂ ਭੈਣਾਂ ਦਾ ਸਵਾਗਤ ਆ। ਅੱਜ ਅਸੀਂ ਬਹੁਤ ਪਿਆਰੀ, ਬਹੁਤ ਸੋਹਣੀ ਲੁੱਕ ਦੇ ਸੂਟ ਲੈ ਕੇ ਆਏ ਆ। ਪਾਰਟੀ ਵੀਅਰ ਕਲੈਕਸ਼ਨ ਰਹੂਗੀ। ਜਿਹੜੀਆਂ ਭੈਣਾਂ ਮਤਲਬ ਕਿ ਹੈਂਡ ਵਰਕ ਦੇ ਸੂਟਾਂ ਤੋਂ ਵੀ ਸਾਨੂੰ ਜ਼ਿਆਦਾ ਸਿੱਪੀ ਸਿਤਾਰੇ ਹੈਂਡ ਵਰਕ ਨਹੀਂ ਚਾਹੀਦਾ ਹੈਗਾ, ਸਾਨੂੰ ਜਸਟ ਕੋਈ ਸਪੈਸ਼ਲ ਜਿਹੀ ਚੀਜ਼ ਦਿਓ, ਬਹੁਤ ਸੋਹਣੀ, ਬਹੁਤ ਪਿਆਰੀ ਜਿਹੀ ਹੋਵੇ ਤੇ ਸਰਦਾਰੀ ਲੁੱਕ ਦੇਵੇ ਤੇ ਜਿੱਥੇ ਮਰਜ਼ੀ ਅਸੀਂ ਉਹਨੂੰ ਵੀਅਰ ਕਰ ਸਕੀਏ, ਚਾਹੇ ਕੋਈ ਵਧੀਆ ਤੋਂ ਵਧੀਆ ਵਿਆਹ ਸ਼ਾਦੀ 'ਚ ਪਾ ਸਕੀਏ, ਚਾਹੇ ਕੋਈ ਉਹਨੂੰ ਨਾਰਮਲ ਵੀਅਰ ਵੀ ਕਰ ਸਕੀਏ, ਗੁਰਦੁਆਰਾ ਸਾਹਿਬ ਵੀ ਪਾ ਸਕੀਏ। ਕੰਮ ਥੋੜਾ ਹੋਵੇ ਬਟ ਰੈਡੀ ਜਦੋਂ ਹੋਵੇ ਸੂਟ ਤਾਂ ਪ੍ਰੋਪਰ ਸਰਦਾਰੀ ਲੁੱਕ 'ਚ ਰੈਡੀ ਹੋਵੇ, ਠੀਕ ਹੈ ਜੀ। ਉਦਾਂ ਦੀ ਲੁੱਕ ਦੇ ਅੱਜ ਸੂਟ ਲੈ ਕੇ ਆਈ ਹਾਂ। ਦਬਕੇ ਦਾ ਕੰਮ ਮਿਲੂਗਾ ਇਹਦੇ ਉੱਪਰ, ਪਰ ਇੰਨਾ ਸੋਹਣਾ ਕੰਮ ਮਿਲੂਗਾ, ਬਿਲਕੁਲ ਸਰਦਾਰੀ ਲੁੱਕ ਦਾ ਕੰਮ, ਕਿਤੇ ਕਿਤੇ ਫਲਾਵਰ ਮਿਲੂਗਾ, ਪ੍ਰਿੰਟ ਇਹ ਸੂਟ ਰਹਿਣਗੇ, ਜਾਣੀ ਕਿ ਬਹੁਤ ਡਿਫਰੈਂਟ ਚੀਜ਼ ਤੇ ਬਹੁਤ ਨਿਊ ਬੇਸ ਤੁਹਾਡੇ ਲਈ ਅੱਜ ਦੇ ਲੈ ਕੇ ਆਈ ਹਾਂ ਮੈਂ। ਸੋ ਤੁਸੀਂ ਕੀ ਕਰਨਾ, ਜਸਟ ਫਟਾਫਟ ਸਕਰੀਨਸ਼ਾਟ ਲੈਣੇ ਤੇ ਆਰਡਰ ਕਰਨੇ ਆ। ਦੋ ਸੈੱਟ ਅਸੀਂ ਅੱਜ ਲੈ ਕੇ ਆਏ ਆ। ਪਹਿਲਾ ਸੈੱਟ ਜਿਹੜਾ ਮੈਂ ਦਿਖਾਉਂਗੀ, ਇਹ ਤਾਂ ਦਿਖਾਉਂਗੀ ਔਰਗੈਂਜ਼ਾ ਸਪਾਰਕਲ ਆਈ ਆ, ਬਹੁਤ ਸੋਹਣਾ ਬੇਸ ਆਇਆ, ਬਿਲਕੁਲ ਹੀ ਨਾਮ ਔਰਗੈਂਜ਼ਾ ਸਪਾਰਕਲ ਆ, ਬਿਲਕੁਲ ਐਂ ਲੱਗੂਗਾ ਜਿਵੇਂ ਪਿਓਰ ਜਾਰਜਟ ਵੀਅਰ ਕੀਤੀ ਹੋਈ ਹੈ। ਇਹ ਜਾਰਜਟ ਤੇ ਔਰਗੈਂਜ਼ਾ ਦਾ ਮਿਕਸ ਫੈਬਰਿਕ ਤੁਸੀਂ ਇਹਨੂੰ ਮੰਨ ਸਕਦੇ ਹੋ ਵੀ ਫਿਟਿੰਗ ਬਿਲਕੁਲ ਜਾਰਜਟ ਵਾਂਗੂ ਆਊਗੀ, ਲਾਈਟ weight ਹੋਊ, ਜਿੰਮਾ ਜੰਮਾ ਵੀ ਖੜਾ ਨਹੀਂ ਹੋਊਗਾ, ਵੀ ਖੜਮਾ ਜਿਹਾ ਕੱਪੜਾ ਬਿਲਕੁਲ ਵੀ ਨਹੀਂ ਤੁਹਾਨੂੰ ਲੱਗੂ ਅਸੀਂ ਔਰਗੈਂਜ਼ਾ ਵੀਅਰ ਕੀਤੀ ਹੋਈ ਆ। ਤੇ ਬਿਲਕੁਲ ਹੀ ਇਹਦੇ ਵਿੱਚ ਥੋੜੀ ਜਿਹੀ ਸ਼ਾਈਨ ਹੋਊਗੀ ਜਿਵੇਂ ਪਿਓਰ ਸ਼ਿਮਰ ਦੇ ਵਿੱਚ ਹੁੰਦੀ ਆ ਉਦਾਂ, ਤਾਂ ਕਰਕੇ ਇਹਨੂੰ ਔਰਗੈਂਜ਼ਾ ਸਪਾਰਕਲ ਦਾ ਨਾਮ ਦਿੱਤਾ ਗਿਆ। ਬਹੁਤ ਸੋਹਣਾ ਬੇਸ ਆਇਆ। ਇੱਕ ਮੈਂ ਜਫੀਰਾ ਜੈਕੁਆਰਡ ਦੁਪੱਟਿਆਂ ਦੇ ਨਾਲ ਸੈੱਟ ਲੈ ਕੇ ਆਈ ਆ, ਉਹ ਵੀ ਬਹੁਤ ਸੋਹਣਾ ਦਬਕੇ ਦਾ ਕੰਮ ਹੀ ਉਹ ਤੇ ਮਿਲੂਗਾ। ਬਹੁਤ ਸੋਹਣੀਆਂ ਚੀਜ਼ਾਂ, ਮਾਰਕੀਟ ਦਾ ਪ੍ਰਾਈਸ ਪੈਂਤੀ ਸੌ, ਬਟ ਅਸੀਂ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਲੈ ਕੇ ਆਏ ਹਾਂ। ਬ੍ਰਾਂਡ ਦੀਆਂ ਕਲੈਕਸ਼ਨਾਂ ਦੇ ਰਹੇ ਹਾਂ। ਪਾਰਟੀ ਵੀਅਰ ਤੁਸੀਂ ਫਟਾਫਟ ਲੈਣੇ ਆ, ਬਸ ਸਕਰੀਨਸ਼ਾਟ ਤੇ ਕਰਨੇ ਆ ਜੀ ਆਰਡਰ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਬਹੁਤ ਪਿਆਰਾ, ਬਹੁਤ ਸੋਹਣਾ, ਬਹੁਤ ਸੋਹਣਾ ਬੇਸ ਰਹੂਗਾ। ਸੱਚੀ ਬਹੁਤ ਸੋਹਣੀ ਚੀਜ਼ ਆਈ ਆ ਬਣ ਕੇ। ਜਿਹੜੀਆਂ ਭੈਣਾਂ ਨੇ ਆਏ ਆ ਨਾ ਵੀ ਸਾਨੂੰ ਡਿਫਰੈਂਟ ਚੀਜ਼ ਦਿਓ ਜਿਹੜੀ ਹਜੇ ਤੱਕ ਤੁਸੀਂ ਮਾਰਕੀਟ 'ਚ ਦੇਖੀ ਵੀ ਨਹੀਂ ਹੋਣੀ, ਇਹ ਵਾਲੀ ਚੀਜ਼ ਹਜੇ ਮਾਰਕੀਟ ਦੇ ਵਿੱਚ ਤੁਸੀਂ ਬਹੁਤ ਬਹੁਤ ਰੇਅਰ ਤੁਸੀਂ ਦੇਖੋਗੇ। ਹਰ ਭੈਣ ਨੇ ਇਹ ਵਾਲੀ ਚੀਜ਼ ਹਜੇ ਨੋਟਿਸ ਹੀ ਨਹੀਂ ਕੀਤੀ ਕਿਉਂਕਿ ਮਾਰਕੀਟ ਦੇ ਵਿੱਚ ਹਜੇ ਖੁੱਲੀਆਂ ਹੀ ਨਹੀਂ ਹੈਗੀਆਂ। ਬਹੁਤ ਪਿਆਰਾ ਬੇਸ ਆਇਆ, ਸਾਰਾ ਟੋਟਲੀ ਹੈਂਡ ਦਾ ਤੁਹਾਨੂੰ ਕੰਮ ਦੇ ਰਹੇ ਆ। ਬਹੁਤ ਪਿਆਰਾ ਹੈਂਡ ਦਾ ਕੰਮ ਮਿਲੂਗਾ, ਵਿੱਚ ਫਲਾਵਰ ਦਬਕੇ ਦੇ ਮਿਲਣਗੇ, ਸਾਰਾ ਹਾਈਲਾਈਟ ਕੀਤਾ ਹੈਂਡ ਦੇ ਨਾਲ ਮਿਲੂਗਾ। ਹਰ ਫਲਾਵਰ ਇਹਦਾ ਫਰੰਟ ਪੂਰੀ ਵਧੀਆ, ਪੂਰੀ ਪ੍ਰੋਪਰ ਦੇਖੋ ਕੰਮ ਹੋਇਆ ਹੈਂਡ ਦਾ, ਦਬਕੇ ਦਾ ਫਲਾਵਰ ਤੁਹਾਨੂੰ ਮਿਲ ਰਿਹਾ, ਬਟ ਬਿਲਕੁਲ ਸਰਦਾਰੀ ਲੁੱਕ ਦੇ ਵਿੱਚ ਹੈਂਡ ਦਾ ਕੰਮ ਵੀ ਆ। ਫੈਬਰਿਕ ਵੀ ਇੰਨਾ ਸੋਹਣਾ, ਬਿਲਕੁਲ ਫੁੱਲ ਵਾਂਗੂ ਹੌਲਾ, ਬਿਲਕੁਲ ਹੀ ਹੌਲਾ ਫੈਬਰਿਕ ਆ, ਜਮਾ ਵੀ weight ਨਹੀਂ ਹੈਗਾ ਫੈਬਰਿਕ the. And ਕਿਉਂਕਿ ਪਿਓਰ ਦੀ ਕੁਆਲਿਟੀ ਆ, ਪਿਓਰ ਦੀ ਕੁਆਲਿਟੀ ਜਿੰਨਾ ਭੈਣਾਂ ਨੂੰ ਪਤਾ ਉਹਨਾਂ ਨੂੰ ਪਤਾ ਵੀ ਬਿਲਕੁਲ ਲਾਈਟ weight ਹੁੰਦੀ ਆ। ਨਾਲ ਇਹਦੇ ਨੈਚੁਰਲ ਕਰੇਪ ਦੀਆਂ ਪਲੇਨ ਬਾਟਮ ਮਿਲ ਰਹੀਆਂ, ਨੈਚੁਰਲ ਕਰੇਪ ਦੀ ਪਲੇਨ ਬਾਟਮ ਮਿਲ ਰਹੀ ਆ। ਬਹੁਤ ਸੋਹਣਾ ਬੇਸ ਆਇਆ ਇਹ ਨਿਊ। ਫਟਾਫਟ ਸਕਰੀਨਸ਼ਾਟ ਲੈਣੇ ਆ ਭੈਣਾਂ ਨੇ ਜਿਨ੍ਹਾਂ ਨੂੰ ਇਹ ਵਾਲਾ ਪੀਸ, ਸਿਰਫ ਸਾਡੇ ਕੋਲ ਦੋ ਸੈੱਟ ਇਹ ਰੈਡੀ ਹੋ ਕੇ ਆਏ ਨੇ। ਸੋ ਇਹਦੇ ਵਿੱਚ ਇਹਦਾ ਜਿਹੜਾ ਦੁਪੱਟਾ ਆਇਆ ਉਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਆ ਲਓ ਜੀ, ਚੈੱਕ ਕਰੋ, ਸੇਮ ਦੁਪੱਟਾ ਰਹੂਗਾ ਔਰਗੈਂਜ਼ਾ ਸਪਾਰਕਲ ਦਾ, ਬਟ ਬਿਲਕੁਲ ਵੀ ਖੜਮਾਪਨ ਨਹੀਂ ਹੈਗਾ, ਆਏਂ ਨਹੀਂ ਹੈਗਾ ਵੀ ਭੱਜੂ ਭੱਜੂ ਕਰੂਗਾ। ਬਹੁਤ ਸੋਹਣਾ ਦੁਪੱਟਾ ਰਹੂਗਾ ਐਂਡ ਬਹੁਤ ਸੋਹਣੀ ਤੁਹਾਨੂੰ ਗ੍ਰੇਸ ਦਊਗਾ, ਕਿਉਂਕਿ ਦੁਪੱਟਿਆਂ ਨਾਲ ਹੀ ਮੇਨ ਜਿਹੜੀ ਗ੍ਰੇਸ ਆਉਂਦੀ ਹੈ ਸੂਟ ਦੀ, ਉਹ ਦੁਪੱਟੇ ਨਾਲ ਹੀ ਆਉਂਦੀ ਹੈ। ਬਹੁਤ ਸੋਹਣਾ ਢਾਈ ਮੀਟਰ ਦਾ ਪੂਰਾ ਪ੍ਰੋਪਰ ਖੁੱਲਾ ਡੁੱਲਾ ਦੁਪੱਟਾ ਦੇ ਰਹੇ ਹਾਂ। ਸਾਰੇ ਕਿਤੇ ਤੁਹਾਨੂੰ ਫਿਨਿਸ਼ਿੰਗ ਮਿਲੂਗੀ ਦੁਪੱਟੇ ਦੇ ਫਿਨਿਸ਼ਿੰਗ, ਪੱਟੀ ਕੋਈ ਕਰਾਉਣ ਦੀ ਲੋੜ ਨਹੀਂ, ਲੈਸ ਵਗੈਰਾ ਦਾ ਕੰਮ ਨਹੀਂ, ਪੂਰਾ ਪ੍ਰੋਪਰ ਤੁਹਾਨੂੰ ਸਾਰਾ ਨੀਟ ਐਂਡ ਕਲੀਨ ਤੁਹਾਨੂੰ ਕੰਮ ਮਿਲ ਰਿਹਾ। ਪ੍ਰਾਈਸ ਉਹ ਦੇਣ ਜਾ ਰਹੇ ਹਾਂ, ਜਿੱਥੇ ਮਰਜ਼ੀ ਟਰਾਈ ਕਰ ਲਿਓ, ਉਸ ਤੋਂ ਬਾਅਦ ਸਾਡੇ ਕੋਲੋਂ ਬਾਈ ਕਰ ਲਿਓ। ਮੈਂ ਹਮੇਸ਼ਾ ਚੈਲੰਜ ਪ੍ਰਾਈਸ ਲੈ ਕੇ ਆਉਂਦੀ ਹਾਂ ਨਾ ਪਾਰਟੀ ਵੇਅਰ ਕਲੈਕਸ਼ਨਾਂ ਦੇ, ਤੇ ਸਾਰੀਆਂ ਹੀ ਅਸੀਂ ਬ੍ਰਾਂਡ ਦੀਆਂ ਸੇਲ ਕਰਦੇ ਹਾਂ। ਨੰਬਰ ਇਹਦਾ ਰਹੂਗਾ ਜੀ ਇੱਕ, ਇੱਕ ਨੰਬਰ ਇਹ ਵਾਲਾ ਸੂਟ ਰਹੂਗਾ। ਪ੍ਰਾਈਸ ਇਹਦਾ ਤੁਹਾਡਾ ਸਕਰੀਨ ਤੇ ਸ਼ੋ ਹੋ ਜਾਊਗਾ। ਕਲਰ ਇਹਦੇ ਵਿੱਚ ਰਹਿਣਗੇ ਜੀ ਚਾਰ, ਚਾਰ ਕਲਰਾਂ ਉੱਪਰ ਇਹ ਵਾਲਾ ਪੀਸ ਰੈਡੀ ਹੋਇਆ। ਚਾਰ ਹੀ ਕਲਰ ਟੌਪ ਦੇ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਚੱਕ ਸਕਦੇ ਹੋ। ਆ ਚੱਕੋ ਸੈਕੰਡ ਕਲਰ ਇਹਦਾ, ਬਹੁਤ ਪਿਆਰਾ, ਬਹੁਤ ਸੋਹਣਾ ਪਰਪਲ ਸ਼ੇਡ, ਨਾਲ ਇਹਦੇ ਸੇਮ ਦੇ ਰਹੇ ਹਾਂ ਜੀ ਦੁਪੱਟਾ। ਨੰਬਰ ਇਹਦਾ ਰਹੂਗਾ ਜੀ ਦੋ, ਦੋ ਨੰਬਰ ਇਹ ਵਾਲਾ ਪੀਸ ਰਹੂਗਾ। ਐਂਡ ਥਰਡ ਕਲਰ ਇਹਦਾ ਦੇ ਰਹੇ ਹਾਂ, ਬਹੁਤ ਹੀ ਪਿਆਰਾ ਜਿਹਾ। ਆ ਲਓ ਜੀ, ਇਹ ਲਾਈਟ ਜਿਹਾ ਗ੍ਰੀਨੀ ਟੋਨ ਤੇ ਜਾ ਰਿਹਾ, ਬਿਲਕੁਲ ਲਾਈਟ, ਬਿਲਕੁਲ ਹੀ ਫਿੱਕਾ ਟੋਨ ਹੈ ਇਹ। ਜਿਵੇਂ ਆਹ ਵਾਲਾ ਥੋੜਾ ਜਿਹਾ ਗ੍ਰੀਨ ਸੂਟ ਥੋੜਾ ਜਿਹਾ ਡਾਰਕ ਟੋਨ ਤੇ ਆ ਗਿਆ, ਮੀਡੀਅਮ ਜਿਹੀ ਟੋਨ ਤੇ, ਇਹ ਬਿਲਕੁਲ ਆਈਸਕ੍ਰੀਮੀ ਜਿਹਾ ਚਾਰਟ ਆ ਗਿਆ, ਬਹੁਤ ਹੀ ਪਿਆਰਾ ਲਾਈਟ ਜਿਹਾ ਕਲਰ। ਤੇ ਗ੍ਰੇਸ ਚੈੱਕ ਕਰ ਲਓ ਕਲਰ ਦੀ, ਬਹੁਤ ਪਿਆਰੀ, ਬਹੁਤ ਸੋਹਣੀ ਆ। ਨਾਲ ਸੇਮ ਢਾਈ ਢਾਈ ਮੀਟਰ ਦੇ ਪੂਰੇ ਪ੍ਰੋਪਰ ਖੁੱਲੇ ਡੁੱਲੇ ਦੁਪੱਟੇ, ਜਿਹੜੇ ਕਿ ਪ੍ਰੋਪਰ ਰੈਡੀ ਨੇ। ਨੰਬਰ ਇਹ ਵਾਲੇ ਕਲਰ ਦਾ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਵਾਲਾ ਸੂਟ ਰਹੂਗਾ। ਪੂਰਾ ਵਧੀਆ ਸਾਰਾ ਹੈਂਡ ਦਾ ਕੰਮ ਮਿਲ ਰਿਹਾ ਤੁਹਾਨੂੰ। ਐਂਡ ਨਾਲ ਇਹਦੇ ਫੋਰਥ ਕਲਰ ਇਹਦਾ ਜਿਹੜਾ ਤੁਹਾਨੂੰ ਦੇ ਰਹੀ ਹਾਂ, ਲਓ ਜੀ, ਫੋਰਥ ਕਲਰ ਇਹਦਾ ਰਹੂਗਾ, ਉਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਰਹੂਗਾ। ਆ ਲਓ ਜੀ, ਕਰੀਮ ਜਿਹਾ colour, off white creamy colour. ਇਹ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਬਿਲਕੁਲ ਡਿਫਰੈਂਟ, ਤੁਹਾਨੂੰ ਅਲੱਗ ਗ੍ਰੇਸ ਦਿੰਦੀਆਂ ਨੇ, ਕਿਉਂਕਿ ਜੋ ਚੀਜ਼ਾਂ ਹਰ ਕੋਈ ਵੀਅਰ ਕਰੀ ਫਿਰਦਾ ਉਹ ਤਾਂ ਹਰ ਕਿਤੇ ਤੁਹਾਨੂੰ ਮਿਲ ਵੀ ਜਾਣਗੀਆਂ, ਬਟ ਇਦਾਂ ਦੀਆਂ ਚੀਜ਼ਾਂ, ਇਦਾਂ ਦੇ ਪ੍ਰਿੰਟ ਬਹੁਤ ਰੇਅਰ ਤੁਹਾਨੂੰ ਦੇਖਣ ਨੂੰ ਮਿਲਣਗੇ। ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ। ਸੂਟ ਚਾਹੇ ਦੋ ਸੈੱਟ ਦਿਖਾ ਰਹੇ ਹਾਂ, ਬਟ ਚੀਜ਼ ਉਹ ਦੇ ਰਹੇ ਹਾਂ ਜਿਹੜੀ ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲਣੀ। ਨਾਲ ਇਹਦੇ ਸੇਮ ਰਹੂਗਾ ਇਹਦਾ ਦੁਪੱਟਾ ਤੇ ਨੰਬਰ ਇਹਦਾ ਰਹੂਗਾ ਜੀ ਚਾਰ, ਚਾਰ ਨੰਬਰ ਸੂਟ ਰਹੂਗਾ। ਜਿੱਥੇ ਤੱਕ ਮਰਜ਼ੀ ਜਾਣੀ ਕਿ ਇਹਦੇ ਰੇਟਾਂ ਦਾ ਟਰਾਈ ਕਰ ਲਿਓ, ਚੌਂਤੀ ਪਚਾਨਵੇਂ, ਪੈਂਤੀ ਪਚਾਨਵੇਂ ਤੋਂ ਘੱਟ ਤੁਹਾਨੂੰ ਕਿਤੇ ਨਹੀਂ ਮਿਲਣਾ। ਅਸੀਂ ਤਿੰਨ ਹਜ਼ਾਰ ਦੇ ਵਿੱਚ ਇਹ ਵਾਲਾ ਸੂਟ ਤੁਹਾਨੂੰ ਦੇਣ ਜਾ ਰਹੇ ਹਾਂ ਫ੍ਰੀ ਕੋਰੀਅਰ ਦੇ ਨਾਲ। ਕੋਈ ਤੁਸੀਂ ਐਕਸਟਰਾ ਕੋਰੀਅਰ ਚਾਰਜਸ ਇਹਦੇ ਪੇ ਨਹੀਂ ਕਰਨੇ ਹੈਗੇ। ਲਓ ਜੀ, ਕਈ ਭੈਣਾਂ ਦੀ ਰਿਕੁਆਇਰ ਸੀ ਜਫੀਰਾ ਜੈਕਵਰਡ ਲੈ ਕੇ ਆਓ ਦੁਪੱਟੇ ਦੇ ਨਾਲ।
ਸੋ ਅੱਜ ਆਪਾਂ ਜਫੀਰਾ ਜੈਕਵਾਰਡ ਹੀ ਲੈ ਕੇ ਆਏ ਆ ਦੁਪੱਟੇ ਦੇ ਨਾਲ। ਨਵਾਂ ਇਹ ਫੈਬਰਿਕ ਤਾਂ ਚੱਲ ਰਿਹਾ ਇਸ ਟਾਈਮ, ਮੋਸਟ ਟ੍ਰੈਂਡਿੰਗ। ਹੁਣ ਇਹ ਤੋਂ ਉੱਪਰ ਇਹ ਵਾਲਾ ਫੈਬਰਿਕ ਆ ਗਿਆ ਤੇ ਬਹੁਤ ਸੋਹਣਾ ਬੇਸ ਆਇਆ ਵੀ। ਤੇ ਜਫੀਰਾ ਜੈਕਵਾਰਡ ਤਾਂ ਹੁਣ ਹਰ ਕੋਈ ਭੈਣ ਦੇਖ ਰਹੀ ਆ ਵੀ ਹਰ ਕਿਸੇ ਨੇ ਪੂਰੀਆਂ ਧਮਾਲਾਂ ਪਾਈਆਂ ਹੋਈਆਂ ਇਹ ਵਾਲੇ ਫੈਬਰਿਕ ਨੇ। ਹੱਦ ਤੋਂ ਵੱਧ ਇਹਦੀ ਡਿਮਾਂਡ ਵੀ ਆ ਤੇ ਹੱਦ ਤੋਂ ਵੱਧ ਇਹ ਚੱਲ ਵੀ ਰਿਹਾ। ਇਹ ਵੀ ਰਸ਼ੀਆ ਬ੍ਰਾਂਡ ਦਾ ਰਹੂਗਾ। ਬਹੁਤ ਪਿਆਰਾ, ਬਹੁਤ ਸੋਹਣਾ। ਸਾਰਾ ਤੁਹਾਨੂੰ ਪੀਸ ਤੁਸੀਂ ਚੈੱਕ ਕਰ ਲਓ। ਇੱਕ ਇੱਕ ਫਲਾਵਰ ਦਬਕੇ ਦੇ ਨਾਲ ਰੈਡੀ ਹੋਇਆ ਹੋਇਆ, ਇੱਕ ਇੱਕ ਫਲਾਵਰ ਦਬਕੇ ਦੇ ਨਾਲ ਰੈਡੀ ਹੋਇਆ ਹੋਇਆ। ਬਹੁਤ ਸੋਹਣੀ, ਬਹੁਤ ਪਿਆਰੀ। ਨਾਲ ਇਹਦੇ ਨੈਚੁਰਲ ਕਰੇਪ ਦੀ ਬਾਟਮ ਲੱਗੀ ਹੋਈ ਆ, ਗ੍ਰੇ ਕਲਰ ਦੀ ਹੋਈ, ਗ੍ਰੇ ਕਲਰ ਦੇ ਨਾਲ ਇਹਦੀ ਮੈਚਿੰਗ ਆ। ਬਹੁਤ ਪਿਆਰੇ ਇਹਦੇ ਕਲਰ ਆਏ ਨੇ। ਫਟਾਫਟ ਬਸ ਸਕਰੀਨਸ਼ਾਟ ਲੈ ਲਿਓ, ਕਿਉਂਕਿ ਮੈਂ ਫੇਰ ਰਿਪੀਟ ਕਰ ਰਹੀ ਹਾਂ ਕਿ ਇਹ ਜਿਹੜੀਆਂ ਨਵੀਆਂ ਚੀਜ਼ਾਂ ਆਈਆਂ ਨੇ, ਜਸਟ ਹੋਏ ਸਾਡੇ ਕੋਲ ਇੱਕ ਇੱਕ ਸੈੱਟ ਹੀ ਖੁੱਲੇ ਨੇ। ਦੇਖੋ ਦੁਪੱਟਾ, ਦੁਪੱਟੇ ਦੀ ਲੰਬਾਈ ਚੌੜਾਈ ਪੂਰੀ ਪ੍ਰੋਪਰ ਤੁਹਾਨੂੰ ਦੇ ਰਹੇ ਹਾਂ। ਬਹੁਤ ਸੋਹਣਾ ਦੁਪੱਟਾ, ਫੋਰ ਸਾਈਡ ਸਾਰੇ ਫਿਨਿਸ਼ਿੰਗ ਪੱਟੀ ਦੇ ਰਹੇ ਹਾਂ, ਸਾਰੇ ਲੈਸ ਦਾ ਕੰਮ ਹੋਇਆ ਹੋਇਆ। ਕੋਈ ਚੀਜ਼ ਤੁਸੀਂ ਰੈਡੀ ਨਹੀਂ ਕਰਨੀ, ਜਸਟ ਸਟਿਚਿੰਗ ਕਰਾ ਕੇ ਤੁਸੀਂ ਇਹ ਸੂਟ ਪਾਉਣਾ। ਦੁਪੱਟੇ ਨੂੰ ਕੋਈ ਹੱਥ ਵੀ ਲਗਾਉਣ ਦੀ ਲੋੜ ਨਹੀਂ, ਸਾਰਾ ਫਿਨਿਸ਼ ਕੀਤਾ ਹੋਇਆ। ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਚਾਰ ਕਲਰ ਉੱਪਰ ਇਹ ਵਾਲਾ ਪੀਸ ਆਪਣੇ ਕੋਲ ਰੈਡੀ ਹੋ ਕੇ ਆਇਆ। ਨੰਬਰ ਇਹਦਾ ਰਹੂਗਾ ਜੀ ਪੰਜ, ਪੰਜ ਨੰਬਰ ਇਹ ਵਾਲਾ ਸੂਟ ਰਹੂਗਾ। ਕਲਰ ਇਹਦੇ ਚੈੱਕ ਕਰ ਲਓ, ਪੰਜੇ ਦੇ ਪੰਜੇ ਕਲਰ ਇਹਦੇ ਟੌਪ ਦੇ, ਚਾਰ ਕਲਰ ਸੌਰੀ ਇਹਦੇ ਟੌਪ ਦੇ ਹੀ ਰਹਿਣਗੇ। ਆ ਲਓ ਜੀ, ਇਹ ਹੈਗਾ ਇਹਦਾ ਨੈਕਸਟ ਕਲਰ। ਇਹ ਵੀ ਕਲਰ ਬਹੁਤ ਪਿਆਰਾ। ਇਹ ਫਰੋਜ਼ੀ ਸ਼ੇਡ ਜਿਹਾ ਆ ਗਿਆ, ਮੋਰ ਪੰਖੀਆ ਫਰੋਜ਼ੀ ਜਿਹਾ, ਨਾਲ ਇਹਦੇ ਸੇਮ ਆ ਰਹੀ ਆ ਬਾਟਮ। ਬਹੁਤ ਸੋਹਣੀ ਸੈਲਫ ਪ੍ਰਿੰਟਡ ਜੀ ਬਾਟਮ ਰਹੂਗੀ ਇਹਦੀ। ਕਰੇਪ ਦੀਆਂ ਬਾਟਮਾਂ ਲੱਗੀਆਂ, ਜਫੀਰਾ ਜੈਕਵਰਡ ਆ। ਤੇ ਜਿਹੜਾ ਇਹਦਾ ਕੱਪੜਾ ਬਿਲਕੁਲ ਹੀ ਕੋਈ ਖੜਾ ਨਹੀਂ ਹੈਗਾ ਕੱਪੜੇ 'ਚ, ਕੋਈ ਆਕੜਿਆਪਣ ਨਹੀਂ, ਕੁਛ ਨਹੀਂ ਹੈਗਾ। ਬਹੁਤ ਸੋਹਣਾ, ਬਹੁਤ ਪਿਆਰਾ ਬੇਸ ਲੱਗਿਆ ਹੋਇਆ। ਇਹ ਦੇਖੋ, ਰਸ਼ੀਆ ਬ੍ਰਾਂਡ ਦੀ ਹੈ ਸਾਰੀ। ਅਸੀਂ ਤੁਹਾਨੂੰ ਟੈਗਿੰਗ ਚੈੱਕ ਕਰ ਦਿੰਦੇ ਹਾਂ। ਜਫੀਰਾ ਜੈਕਵਰਡ ਸ਼ਿਮਰ ਆ, ਬਹੁਤ ਸੋਹਣਾ ਬੇਸ ਆਇਆ, ਇਹ ਨਿਊ ਬੇਸ ਆ, ਬਹੁਤ ਹੀ ਪਿਆਰਾ। ਨੰਬਰ ਇਹਦਾ ਰਹੂਗਾ ਜੀ ਛੇ, ਛੇ ਨੰਬਰ ਇਹ ਵਾਲਾ ਸੂਟ ਰਹੂਗਾ। ਸੇਮ ਇਹਦੇ ਨਾਲ ਇਹਦਾ ਦੁਪੱਟਾ ਰਹੂਗਾ। ਨੈਕਸਟ ਕਲਰ ਇਹਦੇ ਵਿੱਚ ਜਿਹੜਾ ਤੁਹਾਨੂੰ ਮਿਲੂਗਾ, ਉਹ ਮਿਲੂਗਾ ਜੀ ਗਾਜਰੀ ਸ਼ੇਡ। ਕਲਰ ਇਹ ਵੀ ਬਹੁਤ ਟੌਪ ਦਾ। ਲਓ, ਦੱਸੋ ਕਿਹੜਾ ਕਲਰ ਛੱਡੋਗੇ, ਇੰਨੇ ਸੋਹਣੇ ਕਲਰ ਆਏ ਨੇ। ਤੇ ਮੇਨ ਜਿਹੜਾ ਆ ਚੀਜ਼ਾਂ ਨੇ, ਜੇ ਆਪਾਂ ਕੱਲਾ ਦਬਕੇ ਦਾ ਇੱਕ ਇੱਕ ਫਲਾਵਰ ਹੀ ਪਾਉਣਾ ਹੋਵੇ, ਪੰਦਰਾਂ ਸੌ ਦੋ ਹਜ਼ਾਰ ਦੀ ਕੋਸਟ ਖਿੱਚ ਲੈਂਦਾ। ਤੁਹਾਨੂੰ ਰੈਡੀ ਕੀਤਾ ਕਰਾਇਆ ਸੂਟ ਇੰਨੇ ਸੋਹਣੇ ਫੈਬਰਿਕ ਤੇ, ਜਿਹੜਾ ਕੱਲਾ ਫੈਬਰਿਕ ਹੀ ਮਾਰਕੀਟ ਦੇ ਵਿੱਚ ਵਿਦਆਊਟ ਦੁਪੱਟਾ ਖੁਦ ਅਸੀਂ ਵੀ ਸੇਲ ਕਰਦੇ ਹਾਂ ਦੋ ਦੋ ਹਜ਼ਾਰ ਦਾ, ਠੀਕ ਹੈ ਜੀ। ਸੋ ਹੁਣ ਇਹ ਦੁਪੱਟੇ ਦੇ ਨਾਲ ਜਸਟ ਤਿੰਨ ਹਜ਼ਾਰ ਦੇ ਵਿੱਚ ਤੁਹਾਨੂੰ ਸੂਟ ਮਿਲ ਰਿਹਾ। ਤੁਸੀਂ ਕੀ ਕਰਨਾ, ਇਹ ਮੌਕਾ ਨਹੀਂ ਛੱਡਣਾ, ਕਿਉਂਕਿ ਦੁਬਾਰਾ ਰਿਪੀਟ ਕਿੱਦਾਂ ਦਾ ਆਵੇ, ਕਿੱਦਾਂ ਦਾ ਪਤਾ ਨਹੀਂ, ਪਰ ਇਹ ਸੈੱਟ ਜਿਹੜਾ ਆਇਆ ਬਹੁਤ ਸੋਹਣਾ ਆਇਆ, ਬਹੁਤ ਪਿਆਰਾ ਆਇਆ। ਨੰਬਰ ਇਹਦਾ ਰਹੂਗਾ ਜੀ ਸੱਤ, ਨਾਲ ਇਹਦੇ ਸੇਮ ਰਹੂਗਾ ਇਹਦਾ ਦੁਪੱਟਾ। ਐਂਡ ਚੈੱਕ ਕਰੋ ਇਹਦਾ ਫੋਰਥ ਕਲਰ, ਇਹ ਵੀ ਕਲਰ ਬਹੁਤ ਪਿਆਰਾ ਰਹੂਗਾ।
ਆ ਲਓ ਜੀ, ਬਹੁਤ ਪਿਆਰਾ, ਬਹੁਤ ਸੋਹਣਾ ਇਹਦਾ ਫੋਰਥ ਕਲਰ ਰਹੂਗਾ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ ਅੱਠ ਐਂਡ ਨਾਲ ਇਹਦੇ ਸੇਮ ਆ ਰਿਹਾ ਦੁਪੱਟਾ, ਮਹਿੰਦੀਆ ਸ਼ੇਡ ਆ, ਸੇਮ ਮਹਿੰਦੀ ਹੈ, ਇਹਦੀ ਬਾਟਮ ਆ ਰਹੀ ਹੈ। ਬਹੁਤ ਸੋਹਣੀ ਚੀਜ਼ ਆ, ਰੈਡੀ ਹੋ ਕੇ ਆਈਆਂ ਨੇ। ਵੀਡੀਓ ਛੋਟੀ ਜਿਹੀ ਲੈ ਕੇ ਆਏ ਆ, ਬਟ ਬਹੁਤ ਜ਼ਿਆਦਾ ਖਾਸ ਲੈ ਕੇ ਆਏ ਆ। ਫਟਾਫਟ ਲੈ ਲਿਓ ਸਕਰੀਨਸ਼ਾਟ, ਜਿਹੜੀਆਂ ਭੈਣਾਂ ਇਦਾਂ ਦੀਆਂ ਚੀਜ਼ਾਂ ਡਿਫਰੈਂਟ ਕੁਝ ਭਾਲਦੀਆਂ ਸੀਗੀਆਂ। ਸੋ ਲੈ ਕੇ ਸਕਰੀਨਸ਼ਾਟ ਕਰ ਦਿਓ ਆਰਡਰ ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।